ਖਤਰੇ ਵਿੱਚ ਨਹੀਂ ਹੋ ਸਕਦੀ। ਜਦੋਂ ਧਾਰਮਿਕ ਬੰਦੇ ਦੀ ਕੁਰਸੀ ਜਦੋਂ ਖਤਰੇ ਵਿੱਚ ਪੈ ਜੇ, ਤੇ ਫਿਰ ਤੁਸੀਂ ਆਪ ਸਿਆਣੇ, ਫਿਰ ਸੰਸਾਰ ਦਾ ਕੀ ਹੋਵੇਗਾ? ਜਿਹੜੇ ਆਪਣੇ ਆਪ ਨੂੰ ਪੋਲਿਟਿਕਸ ਬਾਬੇ ਅਖਵਾਉਂਦੇ ਆ, ਕੁਰਸੀਆਂ ਉਹਨਾਂ ਦੀਆਂ ਖਤਰੇ ਵਿੱਚ ਹੁੰਦੀਆਂ ਨੇ। ਅੱਜ ਵੀ ਅਕਾਲ ਤਖਤ ਦਾ ਤੁਸੀਂ ਹੁਕਮਨਾਮਾ ਸੁਣਿਆ ਹੋਵੇਗਾ ਕੱਲ। ਅੰਤਰਿਕ ਕਮੇਟੀ ਕਹਿੰਦੀ ਆ, ਅਕਾਲ ਤਖਤ ਦੇ ਜਥੇਦਾਰ ਅਸੀਂ ਲਾ ਸਕਦੇ ਆ ਤੇ ਅਸੀਂ ਹਟਾ ਸਕਦੇ ਆ। ਮਾਫ ਕਰਿਓ, ਅੰਤਰਿਕ ਕਮੇਟੀ ਜਿਹੜੀ ਹੋਵੇਗੀ ਸ਼ਾਇਦ ਉਹਦਾ ਆਪਣਾ ਫੈਸਲਾ ਹੋਵੇਗਾ। ਅਕਾਲ ਤਖਤ ਦਾ ਜਥੇਦਾਰ ਸਿੱਖ ਕੌਮ ਵਾਸਤੇ ਬੜਾ ਸਨਮਾਨਿਤ ਹੈ। ਤਖਤਾਂ ਦੇ ਜਥੇਦਾਰ ਜਿਹੜੇ ਉਹ ਬੜੇ ਸਨਮਾਨਯੋਗ ਨੇ ਸਿੱਖ ਕੌਮ ਵਾਸਤੇ। ਪਰ ਚੇਤੇ ਰੱਖਿਆ ਜੇ, ਜਦੋਂ ਇੱਕੋ ਪਰਿਵਾਰ ਦਾ ਕਾਬਜ ਹੋ ਜੇ ਨਾ ਅਕਾਲ ਤਖਤ, ਤੇ ਉਸ ਪਰਿਵਾਰ ਦੇ ਫਿਰ ਅੰਤਲੇ ਦਿਨ ਬਹੁਤ ਨੇੜੇ ਆ ਜਾਇਆ ਕਰਦੇ ਨੇ, ਕਿਉਂਕਿ ਇਸ ਤਖਤ ਦੇ ਨਾਲ ਜਿਨ੍ਹਾਂ ਨੇ ਮੱਥਾ ਲਾਇਆ, ਉਹਨਾਂ ਦੀਆਂ ਕੁਲਾਂ ਨਾਸ ਹੋ ਗਈਆਂ। ਤੇ ਮੈਂ ਅੱਜ ਵਾਲਿਆਂ ਨੂੰ ਵੀ ਕਹਿਣਾ, ਚੇਤੇ ਰੱਖਿਆ ਜੇ, ਕਿਤੇ ਇਹ ਨਾ ਹੋਵੇ ਨੀਲੀਆਂ ਪੀਲੀਆਂ ਪੱਗਾਂ ਦੇ ਵਿੱਚ ਗਿਣਤੀ ਨਾ ਗਿਣੀ ਜਾਵੇ ਸਾਡੀ। ਸਾਡਾ ਤਖਤ ਦੇ ਨਾਲ ਮੱਥਾ ਲੱਗਾ ਤੇ ਕੁਲਾਂ ਸਾਡੀਆਂ ਵੀ ਨਹੀਂ ਬਚਣੀਆਂ, ਉਹ ਵੀ ਨਾਸ ਹੋ ਜਾਣੀਆਂ ਜੀ। ਇਸ ਤਖਤ ਦੇ ਨਾਲ ਕਿਤੇ ਇਹ ਨਾ ਹੋਵੇ ਰਾਜਨੀਤਿਕ ਬਾਜੀ ਖੇਡਦਿਆਂ ਖੇਡਦਿਆਂ ਅਸੀਂ ਆਪਣੀ ਕੁੱਲ ਨਾਸ ਕਰ ਲਈਏ ਸੰਸਾਰ ਦੇ ਉੱਤੇ। ਦਿਲੋਂ ਅਰਦਾਸ ਹੈ ਪਾਤਸ਼ਾਹ, ਤਖਤਾਂ ਤੇ ਜਥੇਦਾਰ ਜਿਹੜੇ ਬਣਨ, ਉਹ ਕੌਮ ਦਾ ਭਲਾ ਸੋਚਣ। ਜੇ ਭਲਾ ਸੋਚਦੇ ਨੇ ਤੇ ਸਹੀ ਗੱਲ ਹੈ, ਉਹਨਾਂ ਨੂੰ ਤਲਬ ਕਰ ਦਿੱਤਾ ਜਾਂਦਾ ਹੈ। ਅਰਦਾਸ ਹੈ ਪਾਤਸ਼ਾਹ, ਤਖਤਾਂ ਦੇ ਜਥੇਦਾਰ ਹਮੇਸ਼ਾ ਬਰਕਰਾਰ ਬਣੇ ਰਹਿਣ। ਸਿੱਖ ਕੌਮ ਦਾ ਇੱਕੋ ਹੀ ਤਖਤ ਹੈ, ਅਕਾਲ ਤਖਤ। ਚੇਤੇ ਰੱਖਿਆ ਜੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਦੋਂ ਅੰਮ੍ਰਿਤ ਵੇਲੇ ਹੁਕਮਨਾਮਾ ਸਾਹਿਬ ਹੁੰਦਾ ਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਦੋਂ ਪਾਵਨ ਪਵਿੱਤਰ ਹਿਰਦੇ ਦੇ ਕੋਮਲ ਬਚਨ ਆਪਾਂ ਸੁਣਦੇ ਆ ਨਾ, ਉਹ ਕੁੱਲ ਲੁਕਾਈ ਵਾਸਤੇ ਹੁੰਦੇ, ਉਹ ਕੁੱਲ ਲੁਕਾਈ ਵਾਸਤੇ ਹੁੰਦੇ ਨੇ। ਉਹ ਸਿੱਖੋ ਮਾਣ ਕਰਿਓ, ਜਦੋਂ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ, ਉਹ ਕੇਵਲ ਸਿੱਖਾਂ ਵਾਸਤੇ ਹੁੰਦਾ, ਉਹ ਕੇਵਲ ਸਿੱਖਾਂ ਵਾਸਤੇ ਹੁੰਦਾ। ਅੱਜ ਦਿੱਲੀ ਦਾ ਤਖਤ ਜੇ ਕਿਤੇ ਹੁਕਮ ਕਰਦਾ ਹੋਵੇ, ਪੂਰੇ ਸੰਸਾਰ ਨੂੰ ਹੁੰਦਾ। ਸਿੱਖੋ ਮਾਣ ਕਰਿਓ, ਦਿੱਲੀ ਦੇ ਤਖਤ ਨੂੰ ਸਾਂਭਣ ਵਾਲਾ ਕਿਹਦਾ ਹੋਇਆ? ਅਕਾਲ ਤਖਤ ਛੇਵੇਂ ਪਾਤਸ਼ਾਹ ਮਹਾਰਾਜ ਨੇ ਸਿਰਜਿਆ ਸੀ। ਅੱਜ ਉਸ ਅਕਾਲ ਤਖਤ ਨੂੰ ਜੇ ਸੰਸਾਰ ਦੇ ਲੋਕੀ ਵੇਖੀਏ, ਸੋਸ਼ਲ ਮੀਡੀਆ ਤੇ ਬਹੁਤ ਗੱਲਾਂ ਕਰਦੇ ਨੇ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਗੱਡੀ ਪੰਜਾਹ ਲੱਖ ਦੀ ਲੈ ਲਿਓ, ਕਰੋੜ ਦੀ ਲੈ ਲਿਓ, ਜੇ ਅਣਜਾਣ ਡਰਾਈਵਰ ਬਿਠਾਓਗੇ ਤੇ ਉਹ ਕੰਧਾਂ ਵਿੱਚ ਮਾਰੇਗਾ। ਗੱਡੀ ਦਾ ਥੋੜੀ ਕਸੂਰ ਹੈ ਉਹਦੇ ਵਿੱਚ, ਉਹਦੇ ਵਿੱਚ ਕੰਪਨੀ ਦਾ ਥੋੜੀ ਕਸੂਰ ਹੋ ਸਕਦਾ। ਅਕਾਲ ਤਖਤ ਉਹੀ ਜੇ ਪਿਆਰਿਓ, ਅਕਾਲੀ ਫੂਲਾ ਸਿੰਘ ਵਾਲਾ। ਮਹਾਰਾਜਾ ਰਣਜੀਤ ਸਿੰਘ ਕਹਿੰਦਾ ਸੀ, ਅਜੇ ਤੋਪਖਾਨਾ ਆਇਆ ਨਹੀਂ, ਅਕਾਲੀ ਫੂਲਾ ਸਿੰਘ ਜੀ ਹਜੇ ਰੁਕ ਜਾਓ। ਤੇ ਅਕਾਲੀ ਫੂਲਾ ਸਿੰਘ ਨੇ ਇਹ ਗੱਲ ਆਖੀ ਸੀ, ਉਹ ਰਾਜਾ, ਇਹ ਵਾਕਾਂ ਸ਼ਬਦ ਹੈ ਘੋੜੇ ਦੀਆਂ, ਕਿਤੇ ਮੈਂ ਭੁੱਲ ਨਾ ਜਾਵਾਂ, ਤੂੰ ਇਸ ਦੇਸ਼ ਦਾ ਰਾਜਾ ਹੈ, ਮੈਂ ਅਕਾਲ ਤਖਤ ਤੇ ਅਰਦਾਸ ਕਰਕੇ ਆਇਆ। ਤੇ ਅਰਦਾਸ ਕਰਕੇ ਸਿੰਘ ਤੁਰਿਆ ਹੋਵੇ ਤੇ ਕੌਮ ਦੇ ਜਥੇਦਾਰ ਨੂੰ ਰੋਕਣਾ ਹਿੰਦ ਦੇ ਤਖਤ ਉੱਤੇ ਬੈਠਾ ਹੋਇਆ ਮਹਾਰਾਜਾ, ਉਹਦੀ ਔਕਾਤ ਨਹੀਂ ਮੈਨੂੰ ਰੋਕ ਸਕੇ। ਐਡੀ ਜੁਰਤ ਸੀ ਅਕਾਲ ਤਖਤ ਦੇ ਜਥੇਦਾਰ ਦੀ। ਅੱਜ ਉਹ ਤਖਤਾਂ ਦੇ ਜਥੇਦਾਰ ਬਚਨ ਕਰਦੇ ਹੋਣ ਤੇ ਪੰਜਾਬ ਦੇ ਡੀਜੀਪੀ ਦੇ ਸਿਰ ਵਿੱਚ ਵੀ ਜੂੰ ਨਹੀਂ ਜੇ ਸਰਕਦੀ। ਦੁੱਖ ਨਹੀਂ ਲੱਗਦਾ? ਸਾਡੀ ਸਿੱਖ ਕੌਮ ਕਿਹੜੇ ਪੜਾਅ ਤੇ ਸੀ ਤੇ ਕਿਹੜੇ ਪੜਾਅ ਤੇ ਅੱਜ ਰਹਿ ਗਈ ਹੈ।